ਅਸੀਂ ਕਾਲ ਪੰਜਾਬੀ ਬਾਈ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਤੁਹਾਡੇ ਬਾਅਦ ਇੱਕ ਸਪੈਸ਼ਲ ਵੀਡੀਓ ਲੈ ਕੇ ਆਇਆ ਬਾਈ। ਇੱਕ ਮਾਲਕ ਦੇ ਦੋ ਚੀਜ਼ਾਂ ਵਿਕਾਊ ਨੇ ਤੇ ਦੋਨੇ ਹੀ ਜਮਾਂ ਸਿਰੇ ਦੀਆਂ ਚੀਜ਼ਾਂ ਨੇ, ਜਮਾਂ ਵਧੀਆ ਓਰੀਜਨਲ ਤੇ ਸਾਫ ਸੁਥਰਾ ਕੰਮ ਆ। ਤੇ ਤੁਹਾਨੂੰ ਵਿਖਾਉਣੇ ਆਪਾਂ। ਪਹਿਲਾਂ ਬਾਈ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਨੀਲੇ ਢਿੱਡ ਵਾਲਾ, ਪੰਜਾਬ ਨੰਬਰ ਛੇ ਝਿਰੀ, ਚੌਦਾਂ ਦੇ ਟਾਇਰਾਂ 'ਚ ਆ, ਅਪੋਲੋ ਕੰਪਨੀ ਦੇ ਟਾਇਰ ਹੈਗੇ। ਟਰੈਕਟਰ ਦੀ ਨੀਂਦ ਸਾਰੀ ਓਰੀਜਨਲ ਆ, ਸਾਫ ਸੁਥਰਾ ਪੂਰਾ ਸੋਹਣਾ ਟਰੈਕਟਰ ਆ। ਮਾਡਲ ਹੈਗਾ ਦੋ ਹਜ਼ਾਰ ਚਾਰ, ਕੰਡੀਸ਼ਨ ਪੱਖੋਂ ਪੂਰਾ ਸਾਫ ਆ ਟਰੈਕਟਰ। ਡਿਮਾਂਡ ਦੀ ਗੱਲ ਕਰੀਏ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਪੰਤਾਲੀ ਤੋਂ ਪੰਜਾਹ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਕੰਡੀਸ਼ਨ ਦਾ ਸਾਫ। ਬਾਕੀ ਚੈੱਕ ਕਰ ਲਓ ਟਰੈਕਟਰ, ਤੁਹਾਨੂੰ ਚਾਰੇ ਪਾਸੇ ਆਪਾਂ ਟਰੈਕਟਰ ਵਿਖਾ ਦਿੰਦੇ ਆ। ਘਰੂ ਟਰੈਕਟਰ ਆ, ਜ਼ਿਮੀਂਦਾਰ ਆ, ਵਪਾਰ ਲੈਣ ਵਾਲਾ ਟਰੈਕਟਰ ਹੈ ਨਹੀਂਗਾ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਇਹ ਖਰੀਦਣਾ ਹੋਵੇ ਤੇ ਨੰਬਰ ਦੇਵਾਂਗੇ, ਉਸ ਨੰਬਰ 'ਤੇ ਤੁਸੀਂ ਕਾਲ ਕਰ ਲਿਓ। ਪੂਰਾ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਟਰੈਕਟਰ ਖਰੀਦਣ ਵਾਲੇ ਦਾ। ਤੇ ਬਾਈ ਕੋਲੇ ਨਾਲ ਇੱਕ ਟਰਾਲਾ ਵੀ ਆ। ਦੋਨੇ ਚੀਜ਼ਾਂ ਬਾਈ ਦੀਆਂ ਵਿਕਾਊ ਨੇ। ਟਰਾਲਾ ਇਹ ਇੱਕ ਲੱਖ ਪੰਤਾਲੀ ਹਜ਼ਾਰ, ਭਵਾਨੀਗੜ੍ਹ ਦਾ ਬਣਿਆ ਹੋਇਆ,
ਜਾਜੀ ਫਰ
ਜਹਾਜੀ ਫਰਸ਼ ਦਾ ਬਣਿਆ ਬਈ, ਫਰਸ਼ ਹੀ ਪੂਰਾ ਨਰੋਆ ਹੈਗਾ। ਗਿਆਰਾਂ ਫੁੱਟ ਲੰਬਾ, ਗਿਆਰਾਂ ਫੁੱਟ ਲੰਬਾ, ਸਾਢੇ ਛੇ ਫੁੱਟ ਚੌੜਾ।
ਗਿਆਰਾਂ ਸਾਢੇ ਛੇ
ਕਿੰਨੇ ਵੇਟ ਦਾ ਬਈ ਟਰਾਲਾ ਇਹ?
ਅਠਾਰਾਂ ਉੱਨੀ ਕੁਇੰਟਲ ਦਾ ਹੋਊ।
ਅਠਾਰਾਂ ਉੱਨੀ ਕੁਇੰਟਲ ਦਾ ਪੂਰਾ ਚੰਗਾ ਟਰਾਲਾ ਬਣਿਆ। ਬਾਕੀ ਬਈ ਭਵਾਨੀਗੜ੍ਹ ਦਾ ਟਰਾਲਾ ਉਹੀ ਬਹੁਤ ਮਸ਼ਹੂਰ ਹੁੰਦਾ ਨਾ, ਵੱਡਾ ਪੰਪ ਆ ਵੀ।
ਵੱਡਾ ਪੰਪ ਲੱਗਿਆ ਉਹਦੇ ਥੱਲੇ।
ਭਵਾਨੀਗੜ੍ਹ ਦੀ ਚੀਜ਼ ਆ ਜਿਹੜੀ ਬਣਦੀ ਆ ਵੀ ਪੂਰੀ ਚੰਗੀ ਬਣਦੀ ਆ, ਕਿਸੇ ਪਾਸੋਂ ਕੋਈ ਗਲਿਆ ਫਲਿਆ ਕਿਤੋਂ ਨਹੀਂ ਗਾ। ਤੁਸੀਂ ਫਰਸ਼ ਦੇਖ ਸਕਦੇ, ਪੂਰਾ ਸਾਫ ਸੁਥਰਾ ਫਰਸ਼ ਪਿਆ ਹੈਗਾ। ਕੈ ਗਏ ਦੀ ਫਰਸ਼ ਇਹਦੀ ਇਹ ਡਬਲ ਹੁੱਕ ਆ, ਡਬਲ ਪੰਪ ਆ, ਡਬਲ ਟਾਇਰ ਆ, ਬੇਦਾਗ ਟਾਇਰ ਹੈਗੇ। ਟਾਇਰ ਬਾਈ ਕਹਿੰਦਾ ਭਾਈ ਖੋਲ ਕੇ ਚੈੱਕ ਕਰ ਲਿਓ। ਭਵਾਨੀਗੜ੍ਹ ਦਾ ਪੂਰੀ ਟਰਾਲਾ ਪੂਰਾ ਮਸ਼ਹੂਰ ਟਰਾਲਾ ਹੈ ਇਹ ਭਵਾਨੀਗੜ੍ਹ ਦੇ। ਥੱਲੋਂ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਬਾਕੀ ਵੀ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਤਾਂ ਜੋ ਕੋਈ ਕਿਸੇ ਵੀਰ ਭਾਈ ਨੇ ਕੋਈ ਖਰੀਦਣਾ ਹੁੰਦਾ ਤੇ ਬਾਈ ਕੋਲੇ ਵੀਡੀਓ ਪਹੁੰਚ ਜੇ ਤੇ ਬਾਈ ਸੌਦਾ ਕਰ ਲੈਣ। ਬਾਈ ਕਈ ਵਾਰੀ ਜੇ ਕਿਸੇ ਵੀਰ ਭਾਈ ਨੇ ਦੋਨੇ ਚੀਜ਼ਾਂ ਇਕੱਠੀਆਂ ਖਰੀਦਣੀਆਂ ਹੋਣ ਨਾ, ਨਾਲ ਟਰੈਕਟਰ ਤੇ ਟਰਾਲਾ, ਬਾਈ ਕਹਿੰਦੇ ਤਿੰਨ ਲੱਖ ਤੇ ਸੱਤਰ ਹਜ਼ਾਰ ਬਈ ਟਰੈਕਟਰ ਦੀ ਤੇ ਟਰਾਲੇ ਦੀ ਡਿਮਾਂਡ ਕਰਦੇ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਇਹ ਹੁਣ ਤੁਹਾਡੀ ਚੁਆਇਸ ਆ ਵੀ ਦੋਨੇ ਚੀਜ਼ਾਂ ਇਕੱਠੀਆਂ ਲੈਣੀਆਂ ਜਾਂ ਅੱਡੋ ਅੱਡ ਲੈਣੀਆਂ। ਜੇ ਤਾਂ ਅੱਡੋ ਅੱਡ ਲੈਣੀਆਂ ਫਿਰ ਤਾਂ ਇੱਕ ਲੱਖ ਪੰਤਾਲੀ ਹਜ਼ਾਰ ਦਾ ਟਰਾਲਾ ਤੇ ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਆ। ਇਹ ਹੁਣ ਤੁਸੀਂ ਆਪ ਮਨ ਸੋਚ ਕੇ ਬਣਾ ਲਓ ਵੀ ਇਕੱਠੀਆਂ ਲੈਣੀਆਂ ਕਿ ਅੱਡੋ ਅੱਡ ਲੈਣੀਆਂ ਨਾ। ਤੇ ਬਾਕੀ ਆਪਾਂ ਨੰਬਰ ਦੇ ਦਾਂਗੇ ਤੁਹਾਨੂੰ, ਉਸ ਨੰਬਰ 'ਤੇ ਤੁਸੀਂ ਕਾਲ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ।